ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਹੈਡਲਾਈਨਸ ਦੇ ਨਾਲ। ਜਸਦੀਪ ਸਿੰਘ ਗਿੱਲ ਹੋਣਗੇ ਡੇਰਾ ਬਿਆਸ ਦੇ ਨਵੇਂ ਮੁਖੀ, ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੇ ਉੱਤਰਾਧਿਕਾਰੀ ਦਾ ਕੀਤਾ ਐਲਾਨ। ਵਿਧਾਨ ਸਭਾ ਸੈਸ਼ਨ ਦੀ ਕਾਰਵਾਈ ਦੇ ਪਹਿਲੇ ਦਿਨ ਵਿਛੜੀਆਂ ਰੂਹਾਂ ਨੂੰ ਦਿੱਤੀ ਗਈ ਸ਼ਰਧਾਂਜਲੀ, ਤਿੰਨ ਦਿਨਾਂ ਮੌਨਸੂਨ ਸੈਸ਼ਨ ਦਾ ਹੋਇਆ ਆਗਾਜ਼। ਬਿਜਲੀ ਦਫ਼ਤਰ ਦੀ ਡਿੱਗੀ ਛੱਤ, ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਕੰਮ ਕਰਨ ਨੂੰ ਮਜਬੂਰ ਹੋਏ ਮੁਲਾਜ਼ਮ, ਕਿਹਾ ਕਈ ਵਾਰ ਕਿਹਾ ਪਰ ਨਹੀਂ ਹੋਈ ਕੋਈ ਕਾਰਵਾਈ। ਪੰਜਾਬ ਵਿਧਾਨ ਸਭਾ ਦਾ ਮੌਨਸੂਨ ਇਜਲਾਸ, ਜਿਸ ਦੀ ਸ਼ੁਰੂਆਤ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦੇਣ ਦੇ ਨਾਲ ਕੀਤੀ ਗਈ ਹੈ। ਦਰਅਸਲ ਇੱਥੇ ਸਦਨ ਦੇ ਵਿੱਚ ਸਾਬਕਾ ਸਪੀਕਰ ਸੁਰਜੀਤ ਸਿੰਘ ਮਿਨਹਾਸ, ਇਸ ਦੇ ਨਾਲ ਸਾਬਕਾ ਮੰਤਰੀ ਸੁਖਦੇਵ ਸਿੰਘ ਢਿੱਲੋਂ, ਸੁਰਜੀਤ ਸਿੰਘ ਕੋਹਲੀ, ਇਸ ਦੇ ਨਾਲ ਕਮਲ ਚੌਧਰੀ, ਗੁਰਚਰਨ ਕੌਰ, ਧਨਵੰਤ ਸਿੰਘ, ਸਰਦੂਲ ਸਿੰਘ, ਕਸ਼ਮੀਰ ਸਿੰਘ ਤੇ ਗੌਰਵ ਸਿੰਘ ਦੇ ਨਾਲ ਜਗਦੀਸ਼ ਪ੍ਰਸਾਦ, ਡਾਕਟਰ ਸੁਰਜੀਤ ਪਾਤਰ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਤੇ ਵਿਧਾਨ ਸਭਾ ਸੈਸ਼ਨ ਦੀ ਸ਼ੁਰੂਆਤ ਹੋਈ ਹੈ। ਪੰਜਾਬ ਵਿਧਾਨ ਸਭਾ ਦਾ ਤਿੰਨ ਦਿਨੀ ਮੌਨਸੂਨ ਇਜਲਾਸ ਦੋ ਸਤੰਬਰ ਤੋਂ ਸ਼ੁਰੂ ਹੋਇਆ।
ਪੰਜਾਬ ਵਿਧਾਨ ਸਭਾ ਦੇ ਪਿਛਲੇ ਸਮਾਗਮ ਤੋਂ ਹੁਣ ਤੱਕ ਦੇ ਸਮੇਂ ਦੌਰਾਨ ਕਈ ਸਤਿਕਾਰਯੋਗ ਸ਼ਖਸੀਅਤਾਂ ਸਾਡੇ ਤੋਂ ਵਿਛੜ ਗਈਆਂ ਹਨ। ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਤਰ ਹੋਏ ਹਾਂ। ਕੁਝ ਅਜਿਹੀਆਂ ਸ਼ਖਸੀਅਤਾਂ ਜੋ ਆਪਣੇ ਜੀਵਨ ਨੂੰ ਕੌਮ ਦੇ ਲੇਖੇ ਲਗਾ ਕੇ ਸਮਾਜ ਅਤੇ ਦੇਸ਼ ਦੀ ਸੇਵਾ ਵਿੱਚ ਵਡਮੁੱਲਾ ਯੋਗਦਾਨ ਪਾਉਂਦੇ ਹੋਏ ਸਾਨੂੰ ਹਮੇਸ਼ਾ ਲਈ ਸਦੀਵੀ ਵਿਛੋੜਾ ਦੇ ਗਈਆਂ ਹਨ। ਆਓ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸ਼ਰਧਾਂਜਲੀ ਭੇਟ ਕਰੀਏ। ਸਰਦਾਰ ਸੁਰਜੀਤ ਸਿੰਘ ਮਿਨਹਾਸ, ਸਾਬਕਾ ਸਪੀਕਰ ਪੰਜਾਬ ਵਿਧਾਨ ਸਭਾ, ਸਾਨੂੰ ਮਿਤੀ ਪੱਚੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦਾ ਜਨਮ ਮਿਤੀ ਚੌਦਾਂ ਦਸੰਬਰ ਉੱਨੀ ਸੌ ਪੈਂਤੀ ਨੂੰ ਕਲਕੱਤਾ ਵਿਖੇ ਹੋਇਆ। ਉਹ ਸਾਲ ਉੱਨੀ ਸੌ ਛਿਆਸੀ ਵਿੱਚ ਸੰਸਦੀ ਮਾਮਲਿਆਂ, ਸਿੰਚਾਈ ਅਤੇ ਬਿਜਲੀ ਵਿਭਾਗ ਦੇ ਰਾਜ ਮੰਤਰੀ ਵੀ ਰਹੇ। ਉਹ ਸਾਲ ਉੱਨੀ ਸੌ ਛਿਆਸੀ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਚੁਣੇ ਗਏ ਸਨ ਅਤੇ ਉੱਨੀ ਸੌ ਬਾਨਵੇਂ ਵਿੱਚ ਉਹਨਾਂ ਨੇ ਇਸ ਸਦਨ ਦੇ ਸਪੀਕਰ ਵਜੋਂ ਸੇਵਾ ਨਿਭਾਈ। ਸਰਦਾਰ ਸੁਖਦੇਵ ਸਿੰਘ ਢਿੱਲੋਂ, ਸਾਬਕਾ ਮੰਤਰੀ ਪੰਜਾਬ, ਉਹ ਵੀ ਸਾਨੂੰ ਮਿਤੀ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਹਨ।
ਉਹਨਾਂ ਦਾ ਜਨਮ ਮਿਤੀ ਇੱਕ ਜੁਲਾਈ ਉੱਨੀ ਸੌ ਬੱਤੀ ਨੂੰ ਪਿੰਡ ਪਿੱਥੋ, ਜ਼ਿਲ੍ਹਾ ਬਠਿੰਡਾ ਵਿਖੇ ਹੋਇਆ। ਉਹ ਸਾਲ ਉੱਨੀ ਸੌ ਪਚਾਸੀ ਤੋਂ ਉੱਨੀ ਸੌ ਨੱਬੇ ਦੇ ਸਮੇਂ ਦੌਰਾਨ ਪੰਜਾਬ ਦੇ ਸਿਹਤ ਮੰਤਰੀ ਰਹੇ। ਉਹ ਸਾਲ ਉੱਨੀ ਸੌ ਬਹੱਤਰ, ਉੱਨੀ ਸੌ ਸਤੱਤਰ ਅਤੇ ਉੱਨੀ ਸੌ ਪਚਾਸੀ ਵਿੱਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਸਨ। ਇਸ ਤੋਂ ਇਲਾਵਾ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵਜੋਂ ਵੀ ਸੇਵਾ ਨਿਭਾਈ। ਸਰਦਾਰ ਸੁਰਜੀਤ ਸਿੰਘ ਕੋਹਲੀ, ਸਾਬਕਾ ਰਾਜ ਮੰਤਰੀ ਪੰਜਾਬ, ਉਹ ਵੀ ਸਾਨੂੰ ਮਿਤੀ ਉਨੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦਾ ਜਨਮ ਮਿਤੀ ਨੌਂ ਜੂਨ ਉੱਨੀ ਸੌ ਇਕਵੰਜਾ ਨੂੰ ਪਟਿਆਲਾ ਵਿਖੇ ਹੋਇਆ। ਉਹ ਸਾਲ ਉੱਨੀ ਸੌ ਸਤਾਨਵੇਂ ਵਿੱਚ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ ਸਨ ਅਤੇ ਛਪਾਈ ਅਤੇ ਲਿਖਣ ਸਮੱਗਰੀ, ਮਕਾਨ ਉਸਾਰੀ ਅਤੇ ਸ਼ਹਿਰ ਵਿਕਾਸ ਵਿਭਾਗ ਪੰਜਾਬ ਦੇ ਰਾਜ ਮੰਤਰੀ ਵੀ ਰਹੇ। ਉਹ ਇਸ ਅਜ਼ੀਮ ਸਦਨ ਦੇ ਇੱਕ ਮਾਣਯੋਗ ਮੈਂਬਰ ਸ਼੍ਰੀ ਅਜੀਤਪਾਲ ਸਿੰਘ ਕੋਹਲੀ ਦੇ ਸਤਿਕਾਰਯੋਗ ਪਿਤਾ ਜੀ ਹਨ। ਸ਼੍ਰੀ ਕਮਲ ਚੌਧਰੀ, ਸਾਬਕਾ ਲੋਕ ਸਭਾ ਮੈਂਬਰ ਵੀ ਸਾਨੂੰ ਮਿਤੀ ਪੱਚੀ ਜੂਨ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦਾ ਜਨਮ ਮਿਤੀ ਤਿੰਨ ਜੁਲਾਈ ਉੱਨੀ ਸੌ ਸੰਤਾਲੀ ਨੂੰ ਹੁਸ਼ਿਆਰਪੁਰ ਵਿਖੇ ਹੋਇਆ। ਉਹ ਸਾਲ ਉੱਨੀ ਸੌ ਪਚਾਸੀ, ਉੱਨੀ ਸੌ ਉਨਾਨਵੇਂ, ਉੱਨੀ ਸੌ ਬਾਨਵੇਂ ਅਤੇ ਉੱਨੀ ਸੌ ਅਠਾਨਵੇਂ ਵਿੱਚ ਹੁਸ਼ਿਆਰਪੁਰ ਤੋਂ ਲੋਕ ਸਭਾ ਦੇ ਮੈਂਬਰ ਚੁਣੇ ਗਏ। ਉਹ ਸੰਸਦ ਦੀਆਂ ਵੱਖ-ਵੱਖ ਕਮੇਟੀਆਂ ਦੇ ਚੇਅਰਮੈਨ ਅਤੇ ਮੈਂਬਰ ਵੀ ਰਹੇ। ਉਹਨਾਂ ਵੱਲੋਂ ਭਾਰਤੀ ਹਵਾਈ ਸੈਨਾ ਵਿੱਚ ਵੀ ਸੇਵਾ ਨਿਭਾਈ ਗਈ। ਸ਼੍ਰੀਮਤੀ ਗੁਰਚਰਨ ਕੌਰ, ਭਾਰਤੀ ਸੰਸਦ ਦੇ ਉੱਪਰਲੇ ਸਦਨ ਰਾਜ ਸਭਾ ਦੇ ਸਾਬਕਾ ਮੈਂਬਰ, ਉਹ ਵੀ ਸਾਨੂੰ ਮਿਤੀ ਚਾਰ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦਾ ਜਨਮ ਮਿਤੀ ਚਾਰ ਫਰਵਰੀ ਉੱਨੀ ਸੌ ਛੱਤੀ ਨੂੰ ਜੈਤੋ, ਜ਼ਿਲ੍ਹਾ ਫਰੀਦਕੋਟ ਵਿਖੇ ਹੋਇਆ। ਉਹ ਸਾਲ ਦੋ ਹਜ਼ਾਰ ਇੱਕ ਵਿੱਚ ਰਾਜ ਸਭਾ ਦੇ ਮੈਂਬਰ ਚੁਣੇ ਗਏ ਸਨ। ਸਰਦਾਰ ਧਨਵੰਤ ਸਿੰਘ, ਸਾਬਕਾ ਵਿਧਾਇਕ ਪੰਜਾਬ, ਉਹ ਵੀ ਸਾਨੂੰ ਮਿਤੀ ਗਿਆਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦਾ ਜਨਮ ਮਿਤੀ ਅੱਠ ਜੂਨ ਉੱਨੀ ਸੌ ਬਵੰਜਾ ਨੂੰ ਪਿੰਡ ਮਾਨਵਾਲਾ, ਜ਼ਿਲ੍ਹਾ ਸੰਗਰੂਰ ਵਿਖੇ ਹੋਇਆ। ਉਹ ਸਾਲ ਉੱਨੀ ਸੌ ਬਾਨਵੇਂ ਅਤੇ ਉੱਨੀ ਸੌ ਸਤਾਨਵੇਂ ਵਿੱਚ ਹਲਕਾ ਧੂਰੀ ਤੋਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਚੁਣੇ ਗਏ। ਸਰਦਾਰ ਸਰਦੂਲ ਸਿੰਘ, ਸੁਤੰਤਰਤਾ ਸੰਗਰਾਮੀ, ਉਹ ਵੀ ਸਾਨੂੰ ਮਿਤੀ ਛੱਬੀ ਮਈ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦਾ ਜਨਮ ਉੱਨੀ ਸੌ ਦਸ ਵਿੱਚ ਪਿੰਡ ਸੰਦੌੜ, ਜ਼ਿਲ੍ਹਾ ਮਲੇਰਕੋਟਲਾ ਵਿਖੇ ਹੋਇਆ। ਉਹਨਾਂ ਨੇ ਸਾਲ ਉੱਨੀ ਸੌ ਉਨਤਾਲੀ ਵਿੱਚ ਭਾਰਤ ਬੰਦੋਬਸਤੀ ਮੋਰਚੇ ਵਿੱਚ ਭਾਗ ਲਿਆ। ਸਰਦਾਰ ਕਸ਼ਮੀਰ ਸਿੰਘ, ਸੁਤੰਤਰਤਾ ਸੰਗਰਾਮੀ ਵੀ ਸਾਨੂੰ ਮਿਤੀ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦਾ ਜਨਮ ਸਾਲ ਉੱਨੀ ਸੌ ਸਤਾਰਾਂ ਵਿੱਚ ਪਾਕਿਸਤਾਨ ਵਿੱਚ ਹੋਇਆ। ਉੱਨੀ ਸੌ ਸਤਾਰਾਂ ਵਿੱਚ ਉਸ ਸਮੇਂ ਦੇ ਹਿੰਦੁਸਤਾਨ, ਹੁਣ ਦੇ ਪਾਕਿਸਤਾਨ ਵਿੱਚ ਹੋਇਆ। ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਤਾਮਰ ਪੱਤਰ ਵੀ ਭੇਟ ਕੀਤਾ ਗਿਆ।
ਸਰਦਾਰ ਗੁਰਦੇਵ ਸਿੰਘ, ਸੁਤੰਤਰਤਾ ਸੰਗਰਾਮੀ ਵੀ ਸਾਨੂੰ ਮਿਤੀ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦਾ ਜਨਮ ਮਿਤੀ ਇੱਕ ਜਨਵਰੀ ਉੱਨੀ ਸੌ ਬਾਈ ਨੂੰ ਪਿੰਡ ਧਰੇੜੀ ਜੱਟਾਂ, ਜ਼ਿਲ੍ਹਾ ਪਟਿਆਲਾ ਵਿਖੇ ਹੋਇਆ। ਸ਼੍ਰੀ ਜਗਦੀਸ਼ ਪ੍ਰਸਾਦ ਜੀ, ਸੁਤੰਤਰਤਾ ਸੰਗਰਾਮੀ, ਉਹ ਵੀ ਸਾਨੂੰ ਮਿਤੀ ਬਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦਾ ਜਨਮ ਮਿਤੀ ਚੌਦਾਂ ਮਈ ਉੱਨੀ ਸੌ ਇੱਕੀ ਨੂੰ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਵਿਖੇ ਹੋਇਆ। ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਤਾਮਰ ਪੱਤਰ ਭੇਂਟ ਕੀਤਾ ਗਿਆ। ਇਹਨਾਂ ਸਾਰਿਆਂ ਨੇ ਆਪਣੀ ਲਗਨ, ਮਿਹਨਤ ਅਤੇ ਕੁਰਬਾਨੀ ਸਦਕਾ ਭਾਰਤ ਨੂੰ ਆਜ਼ਾਦ ਕਰਾਉਣ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ, ਜਿਸ ਦੇ ਨਤੀਜੇ ਵਜੋਂ ਅੱਜ ਅਸੀਂ ਉਹਨਾਂ ਦੀ ਅਤੇ ਉਹਨਾਂ ਵਰਗੇ ਹੋਰ ਸੁਤੰਤਰਤਾ ਸੰਗਰਾਮੀਆਂ ਦੀਆਂ ਕੁਰਬਾਨੀਆਂ ਸਦਕਾ ਮਿਲੀ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ ਅਤੇ ਅਸੀਂ ਉਹਨਾਂ ਨੂੰ ਕਦੇ ਵੀ ਭੁਲਾ ਨਹੀਂ ਸਕਦੇ। ਡਾਕਟਰ ਸੁਰਜੀਤ ਪਾਤਰ, ਉੱਘੇ ਲੇਖਕ ਅਤੇ ਕਵੀ, ਉਹ ਵੀ ਸਾਨੂੰ ਮਿਤੀ ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦਾ ਜਨਮ ਮਿਤੀ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਨੂੰ ਪਿੰਡ ਪੱਤੜ ਕਲਾਂ, ਜ਼ਿਲ੍ਹਾ ਜਲੰਧਰ ਵਿਖੇ ਹੋਇਆ। ਉਹਨਾਂ ਦੀਆਂ ਵੱਡਮੁੱਲੀਆਂ ਸੇਵਾਵਾਂ ਕਾਰਨ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ, ਸਰਸਵਤੀ ਪੁਰਸਕਾਰ ਅਤੇ ਸ਼੍ਰੋਮਣੀ ਪੰਜਾਬੀ ਕਵੀ ਪੁਰਸਕਾਰ ਨਾਲ ਵੀ ਸਨਮਾਨਿਤ ਕੀਤਾ ਗਿਆ। ਉਹ ਕੇਵਲ ਇੱਕ ਸ਼ਾਇਰ ਹੀ ਨਹੀਂ ਸਨ, ਸਗੋਂ ਇੱਕ ਬਹੁਤ ਵੱਡੇ ਚਿੰਤਕ ਸਨ। ਉਹਨਾਂ ਵੱਲੋਂ ਸਾਰੀ ਫਿਲਾਸਫੀ ਕਾਵਿ ਸ਼ੈਲੀ ਦੇ ਰੂਪ ਵਿੱਚ ਪ੍ਰਕਾਸ਼ਿਤ ਕੀਤੀ ਗਈ, ਜਿਸ ਕਰਕੇ ਉਹ ਇੱਕੀਵੀਂ ਸਦੀ ਦੇ ਮਹਾਨ ਕਵੀ ਵਜੋਂ ਜਾਣੇ ਜਾਂਦੇ ਸਨ। ਇਹਨਾਂ ਸਭਨਾਂ ਦੇ ਚਲੇ ਜਾਣ ਨਾਲ ਦੇਸ਼, ਰਾਜ ਅਤੇ ਸਾਨੂੰ ਨਾ ਪੂਰਿਆ ਜਾਣ ਵਾਲਾ ਘਾਟਾ ਪਿਆ ਹੈ ਅਤੇ ਅਸੀਂ ਉਹਨਾਂ ਦੀਆਂ ਵਡਮੁੱਲੀਆਂ ਸੇਵਾਵਾਂ ਤੋਂ ਵਾਂਝੇ ਹੋ ਗਏ ਹਾਂ। ਸਾਨੂੰ ਯਤਨ ਕਰਨਾ ਚਾਹੀਦਾ ਹੈ ਕਿ ਅਸੀਂ ਇਹਨਾਂ ਵਿਛੜੀਆਂ ਸ਼ਖਸੀਅਤਾਂ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹੀਏ। ਇਹੀ ਉਹਨਾਂ ਪ੍ਰਤੀ ਸੱਚੀ ਸ਼ਰਧਾਂਜਲੀ ਹੋਵੇਗੀ। ਇਸ ਤੋਂ ਇਲਾਵਾ ਸ਼੍ਰੀ ਜੋਗਿੰਦਰ ਸਿੰਘ, ਸੰਸਥਾਪਕ ਰੋਜ਼ਾਨਾ ਸਪੋਕਸਮੈਨ ਅਤੇ ਸਰਦਾਰ ਜਸਪਾਲ ਸਿੰਘ ਹੇਰਾ, ਪਹਿਰੇਦਾਰ ਅਦਾਰੇ ਦੇ ਸੰਪਾਦਕ ਵੀ ਸਾਨੂੰ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਮਹਾਨ ਲੇਖਕ ਤੇ ਵਿਦਵਾਨ ਸਨ। ਉਹ ਹਮੇਸ਼ਾ ਪੰਜਾਬ ਦੇ ਮਸਲਿਆਂ ਨੂੰ ਆਪਣੀ ਕਲਮ ਰਾਹੀਂ ਰਾਜ ਅਤੇ ਕੇਂਦਰ ਸਰਕਾਰ ਦੇ ਧਿਆਨ ਵਿੱਚ ਲਿਆ ਕੇ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਯਤਨ ਕਰਦੇ ਰਹੇ। ਉਹਨਾਂ ਦੀ ਲਿਖਣੀ ਬਹੁਤ ਹੀ ਸਾਫ਼ ਸੁਥਰੀ ਅਤੇ ਵਿਸ਼ੇਸ਼ ਕਰਕੇ ਪੰਥਕ ਮਸਲਿਆਂ ਨੂੰ ਉਭਾਰਨ ਲਈ ਹਮੇਸ਼ਾ ਜਾਣੀ ਜਾਂਦੀ ਰਹੇਗੀ। ਉਹਨਾਂ ਨੇ ਆਪਣੀ ਲਿਖਤ ਰਾਹੀਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਕੌਮਾਂਤਰੀ ਪੱਧਰ ਉੱਤੇ ਉਜਾਗਰ ਕੀਤਾ। ਇਸ ਤੋਂ ਇਲਾਵਾ ਇਸ ਅਜ਼ੀਮ ਸਦਨ ਦੇ ਇੱਕ ਹੋਰ ਮਾਣਯੋਗ ਮੈਂਬਰ ਸ਼੍ਰੀਮਤੀ ਇੰਦਰਜੀਤ ਕੌਰ ਮਾਨ ਦੇ ਸਤਿਕਾਰਯੋਗ ਪਤੀ ਸ਼੍ਰੀ ਸ਼ਰਨਜੀਤ ਸਿੰਘ ਮਾਨ ਅਤੇ ਬਹੁਤ ਸਤਿਕਾਰਯੋਗ ਮਾਤਾ ਸਰਦਾਰਨੀ ਜਸਵੀਰ ਕੌਰ ਲਾਲੀ ਵੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਹਨ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਇਹਨਾਂ ਵਿਛੜੀਆਂ ਸ਼ਖਸੀਅਤਾਂ ਦੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ।
ਡੇਰਾ ਬਿਆਸ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਡੇਰਾ ਬਿਆਸ ਨੂੰ ਨਵਾਂ ਮੁਖੀ ਮਿਲ ਗਿਆ। ਅੰਮ੍ਰਿਤਸਰ ਦੇ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਵੱਲੋਂ ਆਪਣਾ ਉੱਤਰਾਧਿਕਾਰੀ ਐਲਾਨ ਕਰ ਦਿੱਤਾ ਗਿਆ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਵਾਰਸ ਨਿਯੁਕਤ ਕੀਤਾ। ਤਾਂ ਜਸਦੀਪ ਸਿੰਘ ਹੁਣ ਡੇਰਾ ਬਿਆਸ ਦੇ ਮੁਖੀ ਦੇ ਵਜੋਂ ਗੱਦੀ ਸੰਭਾਲਣਗੇ। ਦੱਸਿਆ ਜਾ ਰਿਹਾ ਹੈ ਕਿ ਡੇਰਾ ਬਿਆਸ ਦੇ ਨਵੇਂ ਮੁਖੀ ਜਸਦੀਪ ਸਿੰਘ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਇੱਕ ਨੇ। ਉਹ ਪਿਛਲੇ ਕਰੀਬ ਪੰਜ ਦਹਾਕਿਆਂ ਤੋਂ ਡੇਰਾ ਬਿਆਸ ਦੇ ਵਿੱਚ ਪਰਿਵਾਰ ਦੇ ਸਮੇਤ ਹੀ ਰਹਿ ਰਹੇ ਨੇ। ਜਸਦੀਪ ਸਿੰਘ ਗਿੱਲ ਦਾ ਜਨਮ ਪੰਦਰਾਂ ਮਾਰਚ ਉੱਨੀ ਸੌ ਉਨਾਸੀ ਨੂੰ ਹੋਇਆ ਸੀ। ਮੋਗਾ ਦੇ ਰਹਿਣ ਵਾਲੇ ਜਸਦੀਪ ਸਿੰਘ ਗਿੱਲ, ਜੋ ਕਿ ਡੇਰੇ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਰਹਿ ਰਹੇ ਨੇ, ਉੱਥੇ ਸੇਵਾ ਕਰ ਰਹੇ ਨੇ ਤੇ ਉਹਨਾਂ ਨੂੰ ਹੁਣ ਉੱਤਰਾਧਿਕਾਰੀ ਨਿਯੁਕਤ ਕਰ ਦਿੱਤਾ ਗਿਆ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਕੁਝ ਸਾਲ ਪਹਿਲਾਂ ਕੈਂਸਰ ਹੋਇਆ ਸੀ, ਜਿਨ੍ਹਾਂ ਦਾ ਲੰਬਾ ਇਲਾਜ ਚੱਲਿਆ ਹੈ ਤੇ ਗੁਰਿੰਦਰ ਸਿੰਘ ਢਿੱਲੋਂ ਦਿਲ ਦੀ ਬਿਮਾਰੀ ਤੋਂ ਵੀ ਪੀੜਤ ਨੇ। ਤਾਂ ਹੁਣ ਉਹਨਾਂ ਦੇ ਵੱਲੋਂ ਆਪਣੇ ਉੱਤਰਾਧਿਕਾਰੀ ਦਾ ਐਲਾਨ ਕਰ ਦਿੱਤਾ ਗਿਆ। ਫਗਵਾੜਾ ਦੇ ਨਜ਼ਦੀਕ ਲੱਗਦੇ ਪਿੰਡ ਮਾਧੋਪੁਰ ਵਿਖੇ ਪਿੰਡ ਦੇ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਦੇ ਚੱਲਦਿਆਂ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਦੱਸਦੇ ਕਿ ਪਿੰਡ ਦੇ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਗੰਦਾ ਪਾਣੀ ਸੜਕਾਂ ਤੇ ਨਾਲੀਆਂ ਦੇ ਵਿੱਚ ਆਮ ਵੇਖਣ ਨੂੰ ਮਿਲਦਾ ਹੈ। ਇਸ ਕਾਰਨ ਬਰਸਾਤ ਦੇ ਮੌਸਮ ਦੇ ਵਿੱਚ ਤਾਂ ਬਿਮਾਰੀਆਂ ਫੈਲਣ ਦਾ ਡਰ ਬਣਿਆ ਰਹਿੰਦਾ ਹੈ। ਇਸ ਮਾਮਲੇ ਸੰਬੰਧੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਪਿੰਡ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ। ਨਾ ਤਾਂ ਪਿੰਡ ਦੇ ਮੋਹਤਬਰ ਤੇ ਨਾ ਹੀ ਸੰਬੰਧਿਤ ਅਧਿਕਾਰੀਆਂ ਵੱਲੋਂ ਇਸ ਤੇ ਕੋਈ ਧਿਆਨ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪਿੰਡ ਦੇ ਵਿੱਚ ਛੱਪੜ ਦੀ ਸਾਫ਼ ਸਫਾਈ ਨਾ ਹੋਣ ਕਾਰਨ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਪਾਣੀ ਖੜਾ ਰਹਿੰਦਾ, ਬਦਬੂ ਫੈਲਦੀ ਹੈ ਤੇ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਹੋਇਆ ਹੈ ਤੇ ਉੱਧਰ ਹੀ ਲੋਕ ਇੱਥੇ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਹੋ ਚੁੱਕੇ ਨੇ। ਇਸੇ ਤਰ੍ਹਾਂ ਹੀ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਕਈ ਵਾਰ ਇਸ ਸਮੱਸਿਆ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਗਿਆ, ਪਰ ਕੋਈ ਹੱਲ ਨਹੀਂ ਹੋਇਆ। ਇਸ ਮੌਕੇ ਇਕੱਠੇ ਹੋਏ ਪਿੰਡ ਵਾਸੀਆਂ ਨੇ ਪੰਚਾਇਤ ਤੇ ਸੰਬੰਧਿਤ ਅਧਿਕਾਰੀਆਂ ਤੇ ਪੰਜਾਬ ਸਰਕਾਰ ਦੇ ਕੋਲੋਂ ਮੰਗ ਕੀਤੀ ਹੈ ਕਿ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਨਾ ਜੀ ਆਪਣਾ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕੀ ਮਾਮਲਾ ਕੀ ਅੱਜ ਜਿਹੜਾ ਮਾਧੋਪੁਰ ਦੇ ਵਿੱਚ ਖੜੇ ਆ?
ਸਰ, ਇਹ ਪਾਣੀ ਦਾ ਰੌਲਾ ਜਿਹੜਾ ਕਲੋਨੀਆਂ ਦਾ ਪਾਣੀ ਆ, ਇਹ ਜਦੋਂ ਮੀਂਹ ਆਉਂਦਾ ਸਾਰਾ ਬਰਸਾਤ ਦਾ ਪਾਣੀ ਜਿੰਨਾ ਵੀ ਸੜਕ ਦੇ ਉੱਤੇ ਆ ਕੇ ਖੜ੍ਹ ਜਾਂਦਾ, ਇੱਥੇ ਬਹੁਤ ਲੰਘਣ ਦਾ ਔਖਾ ਹੁੰਦਾ। ਮੈਂ ਤਾਂ ਇਹ ਗੱਲ ਕਰਦਾ ਵੀ ਜਿਹੜੀਆਂ ਪਹਿਲੀਆਂ ਵੀ ਪੈਂਤੀ ਸਾਲ ਪੰਚਾਇਤਾਂ ਬਣਦੀਆਂ ਰਹੀ ਆ, ਉਦੋਂ ਵੀ ਕਲੋਨੀ ਇੱਥੇ ਸੀ, ਹੁਣ ਪੰਜ ਸਾਲ ਤੋਂ ਬਣੀ ਆ ਪੰਚਾਇਤ, ਹੁਣ ਵੀ ਕਲੋਨੀ ਇੱਥੇ ਹੀ ਆ। ਇਹ ਪੰਜ ਸਾਲ ਬਾਅਦ ਵੋਟਾਂ ਹੀ ਲੈਣ ਆ ਜਾਂਦੇ ਆ, ਇਹ ਪਾਣੀ ਦਾ ਵੀ ਕੋਈ ਹੱਲ ਕਰਨ। ਮੈਂ ਇਹ ਗੱਲ ਕਹਿੰਦਾ ਵੀ ਜਿਹੜਾ ਛੱਪੜ ਬਣਿਆ ਉਹਨੂੰ ਜੇ ਪਾਣੀ ਦੀ ਨਿਕਾਸ ਕਿਸੇ ਨੂੰ ਨਾਲਾ ਨਹੀਂ ਬਣਿਆ ਕਹਿਣ ਨੂੰ, ਉਹਨੂੰ ਛੱਪੜ ਨੂੰ ਖਾਲੀ ਕਰਾਇਆ ਜਾਵੇ। ਜਦੋਂ ਖਾਲੀ ਕਰਾ ਕੇ ਦੁਬਾਰਾ ਪਾਣੀ ਫੇਰ ਉਹਦਾ, ਬਸ ਇਹੀ ਰੌਲਾ ਪਾਰਟੀ ਵਾਈ ਚੱਲੇ। ਵੋਟਾਂ ਵੇਲੇ ਕਲੋਨੀ ਪਿੰਡ 'ਚ ਆ ਜਾਂਦੀ, ਜਦੋਂ ਵੋਟਾਂ ਪੈ ਜਾਂਦੀ ਆ ਮੋਹਰ ਮਿਲ ਜਾਂਦੀ ਸਰਪੰਚ ਨੂੰ, ਚਲੋ ਜੀ ਆਪਣੇ ਘਰ ਚਿੱਟੇ ਕੁੜਤੇ ਪਜਾਮੇ ਪਾ ਕੇ ਬਸ ਫੇਰ ਕਲੋਨੀ ਉੜ ਗਈ, ਫੇਰ ਕਲੋਨੀ ਮਾਧੋਪੁਰ।
ਕਿੰਨੇ ਸਮੇਂ ਤੋਂ ਇਹ ਮਤਲਬ ਕਿ
ਭਾਜੀ ਪੰਚਾਇਤ ਦੇ ਧਿਆਨ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰ ਲਿਆਂਦਾ, ਪੰਚਾਇਤੀ ਮੈਂਬਰ ਜਿੰਨੇ ਵੀ ਆ ਸਾਰੇ ਇੱਥੋਂ ਦੀ ਲੰਘ ਕੇ ਜਾਂਦੇ। ਜਦੋਂ ਫਿਰ ਮੈਂ ਗੱਲ ਕਹਿੰਦਾ ਫਿਰ ਉਹ ਰੜਕਦੀ ਆ ਵੀ ਇਹ ਕਾਹਦੇ ਗੱਲਾਂ ਇੱਦਾਂ ਦੀਆਂ ਬੋਲਦਾ। ਮੈਂ ਇਹਨਾਂ ਨੂੰ ਪੰਜਾਹ ਵਾਰੀ ਕਿਹਾ ਵੀ ਜਿਹੜਾ ਵੀ ਹੱਲ ਆ ਇਹਦਾ ਕਰੋ ਪਾਣੀ ਦਾ ਨਾ, ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਜਿਹੜੀ ਮੌਕੇ ਦੀ ਸਰ ਪੰਚਾਇਤ ਆ ਉਹ ਹੱਲ ਇਹਦਾ ਕਰੇ। ਇਹ ਜਦੋਂ ਵੀ ਕਹਿੰਦੇ ਆ, ਉਹ ਬੀ ਡੀ ਓ ਸਾਹਿਬ ਨੂੰ ਕਿਹਾ ਸੀ, ਵੀਡੀਓ ਸਾਹਿਬ ਕਿਤੇ ਹੁਣ ਆਏ ਆ?
ਇਹ ਜਿਹੜਾ
ਚਾਲੀ ਸਾਲ ਤੋਂ ਵੀਡੀਓ ਸਾਹਿਬ ਮਿਲਿਆ ਹੀ ਨਹੀਂ ਇਹਨਾਂ ਨੂੰ। ਸਾਰਿਆਂ ਨੂੰ ਪਤਾ, ਪੰਜ ਸਾਲ ਪਹਿਲਾਂ ਲੰਘ ਗਏ। ਜੇ ਕੰਮ ਕਰਨਾ ਸੀ, ਪਤਾ ਵੀ ਚਾਲੀ ਸਾਲ ਤੋਂ ਪਾਣੀ ਦਾ ਰੌਲਾ ਛੱਪੜ ਦਾ, ਕਲੋਨੀਆਂ ਦਾ, ਪਹਿਲਾਂ ਮੁੱਦਾ ਹੀ ਇਹ ਚੱਕਦੇ ਵੀ ਪਾਣੀ ਦਾ ਹੱਲ ਕਰੀਏ ਅਸੀਂ। ਜਦੋਂ ਪੰਚਾਇਤ ਚੋਣ ਜਾਬਤਾ ਲੱਗ ਗਿਆ ਜੀ, ਉੱਥੇ ਤਾਂ ਗਏ ਸੀ, ਉਹ ਕਹਿੰਦੇ ਚੋਣ ਜਾਬਤਾ ਲੱਗ ਗਿਆ, ਹੁਣ ਨਹੀਂ ਹੋਣਾ।
ਇਹ ਜਿਹੜਾ ਪਾਣੀ ਬਰਸਾਤ ਦਾ ਇਕੱਠਾ ਹੁੰਦਾ ਜਾਂ ਘਰਾਂ ਦਾ ਵਾ?
ਘਰਾਂ ਦਾ ਵੀ ਆ, ਬਰਸਾਤ ਦਾ ਵੀ ਆ।
ਤੇ ਕਿੰਨੇ ਸਮੇਂ ਤੋਂ ਇਹ ਮਤਲਬ ਕਿ ਪਰੇਸ਼ਾਨੀ ਦਾ ਸਾਹਮਣਾ ਕਰਨ ਕਰ ਰਹੇ?
ਮੇਰੀ ਤਾਂ ਪੈਂਤੀ ਸਾਲ ਉਮਰ ਹੋ ਗਈ, ਆਹੀ ਇੱਥੇ ਸ਼- ਡੱਡੂ ਸੜਕ 'ਚ ਹੀ ਪਲਦੇ ਆ, ਇੱਥੇ ਹੁੰਦਾ ਸੜਕ 'ਚ ਪਾਣੀ ਇਹ।
ਤੇ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਆ, ਵੀਡੀਓ ਸਾਹਿਬ ਨੂੰ ਕਿਹਾ ਵੀ ਆਹ ਦੇਖੋ ਜਿਹੜਾ ਵੀ ਆ, ਜਿਹੜੀ ਵੀ ਮੈਂ ਕਲੋਨੀ ਵਾਲਿਆਂ ਦੀ ਵੀ ਗਲਤੀ ਕੱਢੂੰਗਾ। ਜਦੋਂ ਵੀ ਆਉਂਦੇ ਆ ਵੋਟਾਂ, ਚੁੱਪ ਚਾਪ ਜਾ ਕੇ ਅੰਦਰ ਅੰਗੂਠਾ ਲਾ ਕੇ ਪਾਉਂਦੇ ਵੋਟ। ਹੁਣ ਕੋਈ ਆਉਂਦਾ ਮੇਰਾ ਅਕਾਲੀਆਂ ਦਾ ਆ ਪਾਪਾ, ਅਕਾਲੀਆਂ 'ਚ ਸਾਡਾ ਪਾਪਾ ਜੱਦੀ ਤੋਂ ਵੋਟ ਆਉਂਦਾ, ਕੋਈ ਆਉਂਦਾ ਕਾਂਗਰਸ ਨੂੰ ਵੋਟ। ਵੋਟ ਤੁਸੀਂ ਉਹਨੂੰ ਪਾਓ ਜਿਹੜਾ ਤੁਹਾਡੇ ਨਾਲ ਖੜਦਾ, ਰਾਤ ਬਰਾਤ ਤੇ ਤੁਰਦਾ ਜਾਂ ਕੋਈ ਕੰਮ ਕਰਦਾ, ਉਹਨੂੰ ਵੋਟ ਪਾਓ। ਇਹ ਨਾ ਚੁੱਪ ਚਾਪ ਪਾਓ, ਛੱਡ ਦਿਓ ਭਾਪੇ ਵਾਲੀ ਆ ਰਾਜਨੀਤੀ ਆ ਪਿਛਲੀ ਆ। ਅੱਜ ਕੱਲ੍ਹ ਜ਼ਮਾਨਾ ਬਦਲ ਗਿਆ, ਕੋਈ ਨਵੇਂ ਨੂੰ ਕਿਸੇ ਨੂੰ ਦੋ ਉਹਦਾ ਜਿਹੜਾ ਅਗਲਾ ਗੱਲ ਠੋਕਵੀਂ ਕਰੇ। ਜਦੋਂ ਇੱਥੇ ਕਿਸੇ ਦੀ ਫੋਟੋ ਹੋਣ ਲੱਗਦੀ, ਉਹ ਚੁੱਪ ਚਾਪ ਜਾ ਕੇ ਮਗਰ ਖੜ ਜਾਂਦਾ, ਉਹ ਭਾਪੇ ਕੋਲ ਨਾ ਚੱਲ ਜਾਵੇ ਜਾਂ ਉੱਤੋਂ ਨਾ ਚੱਲ ਜਾਵੇ ਮੇਰੀ ਫੋਟੋ, ਮੈਂ ਜ਼ਾਹਰ ਨਾ ਹੋ ਜਾਵਾਂ।
ਅੰਮ੍ਰਿਤਸਰ ਦੇ ਵਿੱਚ ਮੇਨ ਬਿਜਲੀ ਘਰ ਦੀਆਂ ਇਹ ਤਸਵੀਰਾਂ, ਜਿੱਥੇ ਛੱਤ ਡਿੱਗਣ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਗਨੀਮਤ ਰਹੀ ਹੈ ਕਿ ਇੱਥੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਕੰਪਿਊਟਰ, ਪ੍ਰਿੰਟਰ, ਪੱਖੇ, ਕੂਲਰ ਤੇ ਹੋਰ ਜਿਹੜਾ ਸਮਾਨ ਹੈ ਉਹ ਕਾਫੀ ਨੁਕਸਾਨਿਆ ਗਿਆ। ਸਹਿਮ ਭਰੇ ਮਾਹੌਲ ਦੇ ਵਿੱਚ ਇੱਥੇ ਮੁਲਾਜ਼ਮ ਡਿਊਟੀ ਕਰਨ ਨੂੰ ਮਜਬੂਰ ਨੇ। ਉਹਨਾਂ ਦਾ ਕਹਿਣਾ ਹੈ ਕਿ ਕਈ ਵਾਰ ਪਹਿਲਾਂ ਵੀ ਇਸੇ ਤਰੀਕੇ ਨਾਲ ਛੱਤ ਦਾ ਜਿਹੜਾ ਹਿੱਸਾ ਹੈ ਉਹ ਡਿੱਗ ਚੁੱਕਿਆ ਤੇ ਅ, ਵਿਭਾਗ ਨੂੰ ਵੀ ਜਾਣਕਾਰੀ ਦਿੱਤੀ ਹੈ, ਪਰ ਇਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਬਿਜਲੀ ਵਿਭਾਗ ਦੀ ਇਸ ਬਿਲਡਿੰਗ ਨੂੰ ਅਸੁਰੱਖਿਅਤ ਨਿਰਧਾਰਿਤ ਕਰ ਦਿੱਤਾ ਗਿਆ ਹੈ, ਪਰ ਫਿਰ ਵੀ ਸ਼ਿਫਟਿੰਗ ਨਹੀਂ ਕੀਤੀ ਜਾ ਰਹੀ, ਜਾਂ ਕਹਿ ਲਈਏ ਕਿ ਸ਼ਿਫਟਿੰਗ ਦੇ ਵਿੱਚ ਦੇਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਮੁਲਾਜ਼ਮਾਂ ਦੀਆਂ ਜਾਨਾਂ ਨੂੰ ਵੀ ਖਤਰੇ ਦੇ ਵਿੱਚ ਪਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕਈ ਵਾਰ ਉੱਚ ਅਧਿਕਾਰੀਆਂ ਨੂੰ ਇਸ ਸੰਬੰਧਿਤ ਜਾਣੂ ਕਰਵਾਇਆ ਗਿਆ, ਪਰ ਫਿਰ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ। ਤੇ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਸਟਾਫ ਮੈਂਬਰ ਨੇ ਇੱਥੇ ਖਤਰੇ ਭਰੇ ਇਸ ਮਾਹੌਲ ਦੇ ਵਿੱਚ ਕੰਮ ਕਰਨ ਨੂੰ ਮਜਬੂਰ ਹੋ ਚੁੱਕੇ ਨੇ। ਫਗਵਾੜਾ ਦੇ ਚਾਚੋਕੀ ਨਜ਼ਦੀਕ ਗੈਸ ਏਜੰਸੀ ਵਿਖੇ ਛੇ ਦੇ ਕਰੀਬ ਨੌਜਵਾਨਾਂ ਦੇ ਵੱਲੋਂ ਇੱਕ ਵਿਅਕਤੀ ਦੀ ਕੁੱਟਮਾਰ ਕਰ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਦਰਅਸਲ ਵਿਅਕਤੀ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਜ਼ਖਮੀ ਦੀ ਪਛਾਣ ਸੌਰਵ ਸ਼ਰਮਾ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸੌਰਵ ਸ਼ਰਮਾ ਜਦ ਆਪਣੇ ਘਰ ਜਾ ਰਿਹਾ ਸੀ ਤਾਂ ਗਲੀ ਦੇ ਵਿੱਚ ਕੁਝ ਨੌਜਵਾਨ ਮੋਟਰਸਾਈਕਲ ਖੜਾ ਕਰਕੇ ਬਾਥਰੂਮ ਕਰ ਰਹੇ ਸਨ, ਤਾਂ ਉਸਨੇ ਉਹਨਾਂ ਨੂੰ ਗਲੀ ਦੇ ਵਿੱਚ ਬਾਥਰੂਮ ਕਰਨ ਤੋਂ ਰੋਕਿਆ ਹੈ, ਤਾਂ ਉਕਤ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਸ ਦੇ ਸਿਰ ਤੇ ਗੰਭੀਰ ਸੱਟਾਂ ਵੱਜੀਆਂ ਨੇ ਤੇ ਪੀੜਤ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਤੇ ਇਸੇ ਦਰਮਿਆਨ ਪੀੜਤ ਦੀ ਪਤਨੀ ਤੇ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਜੋਤੀ ਸ਼ਰਮਾ।
ਅੱਜ ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਚਾਚੋਕੀ ਦੀ।
ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆ?
ਮਾਮਲਾ ਸਰ, ਮੈਂ ਤਾਂ ਜਲੰਧਰੋਂ ਆਈ ਹਾਂ, ਮੈਂ ਜੋਬ ਕਰਦੀ ਹਾਂ ਜਲੰਧਰ, ਤੇ ਮੈਨੂੰ ਇੱਦਾਂ ਫੋਨ ਆਇਆ ਸੀ ਮੇਰੇ ਨੇਬਰਸ ਦਾ ਵੀ ਇੱਦਾਂ ਇੱਦਾਂ ਘਰ ਗਲੀ ਦੇ ਵਿੱਚ ਮੇਰੇ ਹਸਬੈਂਡ ਨੂੰ ਮਾਰਿਆ ਗਿਆ। ਉਹ ਮਾ ਸੌਰਵ ਸ਼ਰਮਾ।
ਤੁਹਾਡੇ ਹਸਬੈਂਡ ਦਾ ਨਾਂ ਕੀ ਹੈ ਜੀ? ਅੱਛਾ ਜੀ।
ਹਾਂਜੀ, ਮੈਂ ਹੁਣ ਆ ਕੇ ਪਤਾ ਕੀਤਾ, ਆਲੇ ਦੁਆਲਿਓਂ, ਤੇ ਉਹ ਕਹਿੰਦੇ ਵੀ ਇਹਨਾਂ ਨੇ ਸਾਡੀ ਗਲੀ ਬਿਲਕੁਲ ਨੈਰੋ ਹੈ, ਉੱਥੇ ਬਾਈਕ ਵਿਚਕਾਰ ਖੜੀ ਕਰਕੇ ਸਾਈਡ ਤੇ ਬਾਥਰੂਮ ਕਰ ਰਹੇ ਸੀ। ਇਹਨਾਂ ਨੇ ਇਹੀ ਕਿਹਾ ਵੀ ਭਾਜੀ, ਤੁਸੀਂ ਆਪਣੀ ਬਾਈਕ ਸਾਈਡ ਤੇ ਕਰ ਦਿਓ, ਨਾਲੇ ਇੱਦਾਂ ਤੁਸੀਂ ਖੁੱਲ੍ਹੇ 'ਚ ਬਾਥਰੂਮ ਕਰ ਰਹੇ ਹੋ, ਧੀਆਂ ਭੈਣਾਂ ਵਾਲੇ ਸਾਰੇ ਪਾਸੇ ਕੈਮਰੇ ਲੱਗੇ, ਅੱਛਾ ਨਹੀਂ ਲੱਗਦਾ। ਬਸ ਇੰਨੇ ਦੇ ਵਿੱਚ ਇਹ ਉਹਦੇ ਘਰ ਕੰਪਲੇਂਟ ਲੈ ਕੇ ਗਏ ਤੇ ਉਨੇ ਨੂੰ ਇਹ ਸਾਰੇ ਮੁੰਡਿਆਂ ਨੇ ਘੇਰ ਕੇ ਉਹਨਾਂ ਦੇ ਸਿਰ ਤੇ ਕੜੇ ਕੁੜੇ ਮਾਰ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਇਹਨਾਂ 'ਤੇ?
ਛੇ ਜਾਣਿਆਂ ਨੇ ਕੀਤਾ।
ਛੇ ਜਾਣੇ। ਕੀ ਮਾਰਿਆ ਇਹਨਾਂ ਦੇ ਉੱਪਰ, ਕਿਸ ਕਿਸ ਚੀਜ਼ ਨਾਲ ਵਾਰ ਕੀਤਾ?
ਹਾਂਜੀ, ਛੇ ਮੁੰਡੇ ਕੜਿਆਂ ਦੇ ਨਾਲ ਔਰ ਦਾਤ ਦੇ ਨਾਲ।
ਤੇ ਪੁਲਿਸ ਕੰਪ ਇਸ ਇਸ ਮਾਮਲੇ ਨੂੰ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਖਾਸੇ ਅ, ਤਾਂ ਹਾਂਜੀ ਹਾਂਜੀ ਅਸੀਂ ਪੁਲਿਸ ਕੰਪਲੇਂਟ ਕੀਤੀ ਹੋਈ ਹੈ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ ਜੀ।
ਕਿੰਨੀ ਦੇਰ ਹੋ ਗਈ ਪੁਲਿਸ ਨੂੰ ਕੰਪਲੇਂਟ ਕੀਤੀ ਨੂੰ?
ਮੈਨੂੰ ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ।
ਤੇ ਕੰਡੀਸ਼ਨ ਕਿੱਦਾਂ ਤੁਹਾਡੇ ਅੱਗੇ?
ਕੰਡੀਸ਼ਨ ਦੇਖੋ ਜੀ, ਹਜੇ ਤਾਂ ਪੱਟੀਆਂ ਪੁੱਟੀਆਂ ਕੀਤੀਆਂ, ਪਰ ਤੁਹਾਨੂੰ ਪਤਾ ਸਿਰ ਦੀ ਸੱਟ ਹੈ ਔਰ ਚੰਗੇ ਖਾਸੇ ਨਹੁੰ ਨੂੰ ਵੱਜੇ ਹੋਏ ਨੇ ਪਿੱਠ ਤੇ ਵੀ, ਇਹ ਵੀ ਉਹਨਾਂ ਦੀ ਸਾਂਸ ਬਹੁਤ ਜ਼ਿਆਦਾ ਫੁੱਲ ਰਹੀ ਹੈ। ਸੀਰੀਅਸ ਮੈਟਰ ਲੱਗ ਰਿਹਾ।
ਮੇਰਾ ਹਨੀ ਸ਼ਰਮਾ ਜੀ।
ਹਾਂਜੀ।
ਹਨੀ ਸ਼ਰਮਾ।
ਹਾਂਜੀ, ਕਿੱਥੇ ਰਹਿਣ ਵਾਲੇ ਆ?
ਡਿਸਟ੍ਰਿਕਟ ਸੈਕਟਰੀ ਆਪਣਾ ਬੀਜੇਪੀ।
ਰਹਿੰਦੇ ਕਿੱਥੇ ਆ?
ਚਾਚੋਕੀ, ਨੀਅਰ ਬਾਈ ਗੈਸ ਏਜੰਸੀ।
ਕੀ ਹਾਂ, ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਭਾਜੀ, ਇਹ ਲੜਾਈ ਹੋਈ ਆ ਅੱਜ ਤੋਂ ਅ, ਅ, ਡੇਢ ਕੁ ਘੰਟਾ ਅ, ਪਹਿਲੋਂ। ਮੈਂ ਗੁਆਂਢੀ ਆ ਸੌਰਵ ਸ਼ਰਮਾ, ਮੈਂ ਬਾਹਰ ਲੜਾਈ ਦੀ ਆਵਾਜ਼ ਸੁਣੀ, ਮੈਂ ਵਿਹੜੇ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੂੰ ਛੇ ਸੱਤ ਬੰਦਿਆਂ ਨੇ ਘੇਰਿਆ ਹੋਇਆ ਸੀਗਾ।
ਹੂੰ।
ਉਹ ਬੰਦਿਆਂ ਦੀ ਡਰਿੰਕ ਕੀਤੀ ਹੋਈ ਸੀਗੀ ਜਿਨ੍ਹਾਂ ਨੇ ਮਾਰਿਆ ਸੌਰਵ ਸ਼ਰਮਾ ਦੇ। ਇਹ ਬਾਈਕ ਰੋਡ ਤੇ ਖੜਾ ਕਰਕੇ ਬਾਥਰੂਮ ਕਰਦੇ ਪਏ ਸੀਗੇ। ਉਹਨਾਂ ਨੇ ਆਪਣੇ ਘਰ ਤੋਂ ਮਨਾ ਕੀਤਾ ਕਿ ਮੇਰੇ ਘਰ ਦੇ ਮੂਹਰੇ ਕੁੜੀਆਂ ਮੇਰੀਆਂ ਆਉਂਦੀਆਂ ਆ, ਤੁਸੀਂ ਇੱਥੇ ਨਾ ਬਾਥਰੂਮ ਕਰਿਆ ਕਰੋ, ਤੁਹਾਨੂੰ ਅੱਗੇ ਵੀ ਸਮਝਾਇਆ ਆ। ਇੰਨੇ 'ਚ ਹੀ ਉਹ ਅੰਦਰੋਂ ਆਪਣੇ ਹਥਿਆਰ ਲਿਆਏ, ਛੇ ਸੱਤ ਜਾਣੇ ਉਹਨੂੰ ਇਕੱਲੇ ਨੂੰ ਪੈ ਗਏ।
ਕਿਸ ਚੀਜ਼ ਨਾਲ ਮਾਰਿਆ ਉਹਨਾਂ ਨੂੰ?
ਇਹ I think ਇੱਕ ਦਾਤ ਸੀਗਾ ਤੇ ਹੋਰ ਵੀ ਇੱਕ ਰੋਡ ਟਾਈਪ ਸੀਗੀ।
ਤੇ
ਤੇ ਅਸੀਂ ਮਸੀਂ ਛੁਡਾਇਆ ਜਾ ਕੇ, ਫੇਰ ਭੱਜੇ ਮੁੰਡੇ।
ਤੇ ਕਿੰਨੇ ਵਿਅਕਤੀ ਸੀਗੇ?
ਇਹ ਛੇ ਕੁ ਜਾਣੇ ਸੀਗੇ।
ਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਹੋਇਆ ਜੀ ਆਪਣਾ ਹੁਣ ਤੋਂ ਡੇਢ ਦੋ ਘੰਟੇ ਪਹਿਲਾਂ।
ਤੇ ਮਤਲਬ ਕਿ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ, ਹੱਲੇ ਅ, ਕਰਾਈ ਉਹ ਆ ਐਮ ਆਰ ਐਲ, ਇਸ ਤੋਂ ਬਾਅਦ ਕਰਦੇ ਆ।
ਹੂੰ।
Industry area.
Industry area.
ਹਾਂਜੀ।
ਤੇ ਇਹ ਰਹਿਣ ਵਾਲੇ ਕਿੱਥੇ ਦੇ ਆ?
ਇਹ ਚਾਚੋਕੀ ਨੀਅਰ ਬਾਈ ਗੈਸ ਏਜੰਸੀ।
ਕੋਈ ਪਹਿਚਾਣ ਹੈਗੀ ਜਿਹੜੇ ਬੰਦਿਆਂ ਨੇ ਇਹਨਾਂ ਦੇ ਉੱਪਰ ਹਮਲਾ ਕੀਤਾ?
ਨਹੀਂ, ਉਹ ਵੀ ਉੱਥੇ ਹੀ ਰਹਿੰਦੇ ਆ ਉਸੇ ਵਿਹੜੇ ਉਹ ਉੱਥੇ।
ਕੋਈ ਨਾਮ ਵਗੈਰਾ ਹੈ ਨਹੀਂ ਉਹਨਾਂ ਦਾ?
ਨਾਂ ਨਹੀਂ ਹੈਗੇ, ਡਾਕਟਰ ਸਾਹਿਬ ਨੂੰ ਪਤਾ ਆ।
ਹਾਂਜੀ ਮੈਡਮ ਮੈਡਮ ਇੱਕ ਲੜਾਈ ਝਗੜਾ ਆਇਆ ਵਾ, ਕੀ ਮੈਟਰ ਹੈ ਇਹ?
ਹਾਂਜੀ, ਸਾਡੇ ਤੋਂ ਇੱਕ ਪੇਸ਼ੈਂਟ ਆਏ ਨੇ ਚਾਚੋਕੀ, ਸੌਰਵ ਸ਼ਰਮਾ, with alleged history assault ਹੋਇਆ ਹੈ ਐਟ ਉਹਨਾਂ ਦੇ ਘਰੇ, ਤੇ ਪੇਸ਼ੈਂਟ ਸਾਡੇ ਕੋਲ ਆਏ, ਸਟੇਬਲ ਨੇ ਪੇਸ਼ੈਂਟ। ਉਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਫਿਲਹਾਲ ਪੇਸ਼ੈਂਟ ਨੂੰ ਐਡਮਿਟ ਕਰ ਲਿਆ ਗਿਆ।
ਕਿੰਨੇ ਕੁ ਵਜੇ ਆਇਆ ਜੀ ਫਿਰ?
ਛੇ ਵੀਹ ਪੀ ਐਮ।
ਜੰਡਿਆਲਾ ਗੁਰੂ ਦੇ ਪਿੰਡ ਨੰਗਲ ਗੁਰੂ ਵਿਖੇ ਘਰ ਦੇ ਵਿੱਚ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਮਹਿਲਾ ਸਮੇਤ ਛੇ ਵਿਅਕਤੀ ਜ਼ਖਮੀ ਹੋ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਤੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਡੀਐਸਪੀ ਦਿਹਾਤੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਘਰ ਦੇ ਵਿੱਚ ਧਮਾਕਾ ਹੋਇਆ ਹੈ, ਤੇ ਉਹਨਾਂ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਪਟਾਕੇ ਬਣਾਉਣ ਦਾ ਕੰਮ ਚੱਲ ਰਿਹਾ ਸੀ। ਇਹ ਲੋਕ ਦੋ ਮਹੀਨੇ ਪਹਿਲਾਂ ਹੀ ਮਕਾਨ ਨੂੰ ਕਿਰਾਏ ਤੇ ਲੈ ਕੇ ਇੱਥੇ ਰਹਿ ਰਹੇ ਸਨ ਤੇ ਦੱਸਿਆ ਵੀ ਜਾ ਰਿਹਾ ਹੈ ਕਿ ਇੱਥੇ ਕੁਲਦੀਪ ਕੌਰ ਦਾ ਘਰ ਵਾਲਾ, ਜਿਸ ਦੀ ਕਿ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਤੇ ਮਕਾਨ ਮਾਲਕ ਨੂੰ ਵੀ ਨਹੀਂ ਪਤਾ ਸੀ ਕਿ ਇਸ ਘਰ ਦੇ ਵਿੱਚ ਨਾਜਾਇਜ਼ ਤੌਰ ਤੇ ਪਟਾਕੇ ਬਣਾਉਣ ਦਾ ਕੰਮ ਕੀਤਾ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਭਿੰਡਰ ਪਿੰਡ ਦੇ ਲੋਕਾਂ ਵੱਲੋਂ ਇਹ ਮਕਾਨ ਕਿਰਾਏ ਤੇ ਲਿਆ ਗਿਆ ਸੀ ਤੇ ਇਸੇ ਦੌਰਾਨ ਇਹਨਾਂ ਵੱਲੋਂ ਇੱਥੇ ਨਾਜਾਇਜ਼ ਕੰਮ ਕੀਤਾ ਜਾ ਰਿਹਾ ਸੀ। ਅਚਾਨਕ ਕਮਰੇ ਦੇ ਵਿੱਚ ਅੱਗ ਲੱਗਦੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਪਟਾਕੇ ਬਣਾਏ ਜਾ ਰਹੇ ਸਨ, ਜਿਸ ਕਾਰਨ ਕਿ ਧਮਾਕਾ ਹੋਇਆ। ਹਾਲਾਂਕਿ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ ਤੇ ਉੱਧਰ ਹੀ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਦੋਸ਼ੀ ਪਾਇਆ ਜਾਵੇਗਾ, ਉਹਨਾਂ ਖਿਲਾਫ ਕਾਰਵਾਈ ਵੀ ਹੋਵੇਗੀ। ਇਸ ਮੌਕੇ ਪਿੰਡ ਦੀ ਸਾਬਕਾ ਸਰਪੰਚ ਅਮਰਜੀਤ ਕੌਰ, ਜਿਨ੍ਹਾਂ ਦਾ ਕਹਿਣਾ ਹੈ ਕਿ ਕੁਲਦੀਪ ਕੌਰ ਦਾ ਘਰ ਸੀ, ਉਸ ਦੇ ਪਤੀ ਨੂੰ ਮਰੇ ਕਾਫੀ ਸਮਾਂ ਹੋ ਗਿਆ ਹੈ ਤੇ ਉਸ ਕੋਲੋਂ ਇਹ ਘਰ ਦੋ ਮਹੀਨੇ ਪਹਿਲਾਂ ਕਿਰਾਏ ਤੇ ਲਿਆ ਗਿਆ ਸੀ ਤੇ ਉਸ ਨੂੰ ਨਹੀਂ ਪਤਾ ਸੀ ਕਿ ਘਰ ਦੇ ਵਿੱਚ ਪਟਾਕੇ ਬਣਾਉਣ ਦਾ ਕੰਮ ਕੀਤਾ ਜਾਂਦਾ ਹੈ। ਜਦ ਧਮਾਕੇ ਦੀ ਆਵਾਜ਼ ਆਈ ਹੈ ਤਾਂ ਲੋਕਾਂ ਨੇ ਸਮਝਿਆ ਕਿ ਸਿਲੰਡਰ ਬਲਾਸਟ ਹੋਇਆ, ਜਿਸ ਦੇ ਚੱਲਦਿਆਂ ਉਹ ਭੱਜੇ ਆਏ ਨੇ ਤਾਂ ਪਤਾ ਲੱਗਾ ਕਿ ਪਟਾਕਿਆਂ ਦੇ ਪੋਟਾਸ਼ ਦੇ ਕਾਰਨ ਇਹ ਧਮਾਕਾ ਹੋਇਆ ਤੇ ਉਹਨਾਂ ਪੁਲਿਸ ਨੂੰ ਵੀ ਬਣਦੀ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ।
ਗੱਲ ਜੀ ਇਹ ਕੋਈ ਪਤਾ ਨਹੀਂ ਹੈਗਾ, ਅਤੇ ਜਦੋਂ ਇੱਥੇ ਰੌਲਾ ਪੈਂਦਾ ਸੁਣਿਆ ਵਾ ਅਤੇ ਆਂਦੇ ਵੀ ਉੱਥੇ ਅੱਗ ਲੱਗ ਗਈ, ਅੱਗ ਲੱਗ ਗਈ। ਮੈਂ ਬਹੁਤ ਪਿੰਡ 'ਚ ਵੀ ਰੌਲਾ ਪਾਇਆ ਵੀ ਨਿਕਲੋ ਵੀ ਉਹਨਾਂ ਦੇ ਅੱਗ ਮਕਾਨ ਦੇ ਅੱਗ ਲੱਗ ਗਈ। ਆਪ ਤਾਂ ਸਾਨੂੰ ਤਾਂ ਇਹੋ ਹੀ ਵੀ ਸਿਲੰਡਰ ਫਟ ਗਿਆ, ਵੀ ਸਿਲੰਡਰ ਕਿਤੇ ਫਟ ਗਿਆ ਵਾ ਅਤੇ ਤਾਂ ਅੱਗ ਲੱਗ ਗਈ। ਜਦੋਂ ਮੁੜ ਕੇ ਇੱਥੇ ਆਏ ਤਾਂ ਫਿਰ ਇੱਥੇ ਤੇ ਵੀ ਉਹ ਪੰਜ ਚਾਰ ਬੰਦੇ ਨਾਲੇ ਬੀਬੀ ਵੀ ਘਰ ਵਾਈ ਵੀ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਵੀ ਇੱਥੇ ਪਟਾਕੇ ਬਣਾਉਂਦੇ ਅਤੇ ਤਾਂ ਕਰਕੇ ਸੜ ਗਏ। ਉੱਦਾਂ ਸਾਨੂੰ ਕੋਈ ਪਿੰਡ 'ਚ ਨਹੀਂ ਪਤਾ ਹੈਗਾ ਵੀ ਇਹ ਪਟਾਕੇ 'ਚ ਬਣਾਉਂਦੇ ਆ ਕਿ ਨਹੀਂ ਬਣਾਉਂਦੇ, ਕਿ ਉਹ ਹੀ ਕੋਈ ਇੱਥੇ ਕਿਰਾਏ 'ਤੇ ਵੀ ਰਹਿੰਦਾ ਕਿ ਨਹੀਂ ਰਹਿੰਦਾ।
ਜਿਹੜੇ ਇੱਥੇ ਗਵਾਂਢ 'ਚ ਰਹਿੰਦੇ, ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਥੇ ਪਟਾਕੇ ਬਣਦੇ ਆ, ਜਾਂ ਉਹਨਾਂ ਨੇ ਕਦੀ ਸ਼ਿਕਾਇਤ ਕੀਤੀ ਹੋਵੇ ਪਿੰਡ ਦੇ ਵਿੱਚ ਜਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਵੇ?
ਉਹ ਉਹਨਾਂ ਨਹੀਂ ਜੀ, ਉਹਨਾਂ ਉਹਦਾ ਮੁੰਡਾ ਬਾਹਰ ਰਹਿੰਦਾ ਸੀ, ਬਜ਼ੁਰਗ ਜਿਹੜਾ ਉਹ ਵਿਚਾਰੇ ਦਾ ਦਿਲ ਹਿੱਲਿਆ ਸੀ। ਬੀਬੀ ਦੇ ਘਰ ਵਾਲਾ ਜਿਹੜਾ ਉਹ ਗੁਜ਼ਰਿਆ ਸੀ, ਅਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀ ਬੀਬੀਆਂ ਘੱਟ ਵੱਧ ਹੀ ਸਹੁਰਿਆਂ ਜਠਾਣੀਆਂ ਜੇਠਾਂ ਦੀਆਂ ਮੰਨਦੀਆਂ। ਜਦੋਂ ਆਪਣੇ ਵੱਖੋ ਵੱਖ ਵੱਖੋ ਇਹਨਾਂ ਨੂੰ ਵਾਹਵਾ ਚਿਰ ਹੋ ਗਿਆ ਵੱਖੋ ਵੱਖਰੇ ਹੋਇਆਂ ਨੂੰ। ਇਹ ਰਹਿੰਦੀ ਸ਼ਹਿਰ ਹੀ ਰਹਿੰਦੀ ਹੁੰਦੀ ਸੀ, ਔਰਲੇ ਬੰਨੇ ਮੁਹੱਲੇ 'ਚ ਸ਼ਹਿਰ ਰਹਿੰਦੀ ਅਤੇ ਵਾਹਵਾ ਛੇ ਸੱਤ ਸਾਲ ਸ਼ਹਿਰ ਰਹਿੰਦੇ। ਅਤੇ ਜਦੋਂ ਇਹਦਾ ਘਰ ਵਾਲਾ ਅਮਰਜੀਤ ਮਰ ਗਿਆ ਕੁਲਦੀਪ ਦਾ, ਉਦੋਂ ਇੱਥੇ ਮਰੇ ਨੂੰ ਇੱਥੇ ਲੈ ਕੇ ਆਏ ਅਤੇ ਸੰਸਕਾਰ ਕੀਤਾ। ਉਦੋਂ ਬਾਅਦ ਆਹੀ ਭੋਗ ਭਾਗ 'ਚ ਆਏ, ਮੁੜ ਕੇ ਬਾਅਦ 'ਚ ਨਹੀਂ ਆਏ। ਨਾ ਪਤਾ ਹੈਗਾ ਵੀ ਫੈਕਟਰੀ ਚੱਲਦੀ ਹੈ ਕਿਵੇਂ ਚੱਲਦੀ।
ਜਿਵੇਂ ਗਵਾਂਢੀਆਂ ਦੇ ਕੰਧ ਨਾਲ ਕੰਧ ਸਾਂਝੀ ਆ, ਜੇ ਬਾਈ ਦਾ ਵੇ ਗਵਾਂਢੀਆਂ ਦਾ ਨੁਕਸਾਨ ਹੋ ਜਾਂਦਾ ਤੇ ਕੌਣ ਜ਼ਿੰਮੇ?
ਹੋ ਜਾਂਦਾ, ਅਸੀਂ ਤਾਂ ਅੱਗੇ ਨਹੀਂ, ਰੱਬ ਵੱਲੋਂ ਘਰ ਹੈ ਨਹੀਂ ਸੀ, ਭਾਵੇਂ ਹੋ ਜਾਂਦਾ। ਰੱਬ ਵੱਲੋਂ ਤਾਂ ਬਾਬੇ ਟਾਹਲੇ ਸਾਹਿਬ ਗਈਆਂ ਸੀ, ਮਾਵਾਂ ਧੀਆਂ ਟਾਹਲੇ ਸਾਹਿਬ ਗਈਆਂ ਸੀ, ਅਤੇ ਮਾਤਾ ਉਹਨਾਂ ਦੀ ਤਰਨ ਤਾਰਨ ਵਾਲੇ ਬਾਬਿਆਂ ਨਾਲ ਗੱਡੀ 'ਤੇ ਗਈ ਸੀ।
ਸੁਖਚਰਨ, ਮੋਬਾਈਲ ਪਿੱਛੇ ਕਰ।
ਉਹ ਤਾਂ ਸਾਡੇ ਆਏ ਤੋਂ ਅਸੀਂ ਗਏ ਹਾਂ, ਛੇ ਸੱਤ ਵਜੇ ਗਏ ਹਾਂ, ਉਦੋਂ ਆਈ ਗੱਡੀ ਤੋਂ ਸੇਵਾ ਬਾਈ ਤੋਂ ਜੀ।
ਹੁਣ ਪੁਲਿਸ ਨੂੰ ਇਤਲਾਹ ਕੀਤੀ ਗਈ ਹੈ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਵੀ ਉਹ ਤੇ ਹੁਣ ਪੁਲਿਸ ਵਾਲੇ ਜਾਣਨਗੇ ਵੀ ਵੇਖਣਗੇ ਵੀ ਕੀ ਇਹ ਕਿ- ਕਿਉਂ ਗਲਤ ਕੰਮ ਇੱਥੇ ਹੋਇਆ ਵਾ। ਤੇ ਬਾਕੀ ਇਹ ਘਰ ਵਾਲਿਆਂ ਦਾ ਤੇ ਬਿਲਕੁਲ ਰੋਲ ਨਹੀਂ ਨਾ ਹੈਗਾ। ਇਹ ਤੇ ਬੀਬੀ ਵਿਚਾਰੀ ਆਪ ਆਵੇ ਬਜ਼ੁਰਗਾਂ ਨੂੰ ਸਾਂਭਣ ਡਈ, ਇੱਕ ਅੰਦਰ
It's twenty-one thirty-three.
ਬੰਦੇ ਇੱਥੇ ਰਹਿੰਦੇ ਆ।
ਤੁਹਾਡੇ ਪਿੰਡ ਦੇ ਲੋਕ ਵੀ ਇੱਥੇ ਕੰਮ ਕਰਦੇ ਸੀ?
ਕਿਉਂ ਕੰਮ ਕੋਈ ਆਪੋ ਆਪਣਾ ਪੱਠਾ ਦੱਥਾ ਲੈ ਕੇ ਕਿਸੇ ਦੇ ਘਰ ਵੱਲ ਅੱਜ ਕੱਲ੍ਹ ਨਹੀਂ ਜਾਂਦਾ। ਪਿੰਡਾਂ 'ਚ ਵੀ ਅੱਗੇ ਜਨਾਨੀਆਂ ਚਾਰ ਬਹਿ ਜਾਂਦੀਆਂ।
ਸਰ, ਆਹ ਜਿਹੜਾ ਅੱਜ ਬਲਾਸਟ ਹੋਇਆ, ਕੀ ਮਾਮਲਾ ਹੈਗਾ ਵਾ ਤੇ ਕਿੰਨੇ ਜਾਣੇ ਜ਼ਖਮੀ ਹੋਏ ਨੇ?
ਇਹ ਇੱਥੇ ਨੰਗਲ ਗੁਰੂ ਤੋਂ ਕੁਲਦੀਪ ਕੌਰ ਆ, ਵਾਈਫ ਆਫ ਅਮਰਜੀਤ ਸਿੰਘ। ਅਮਰਜੀਤ ਸਿੰਘ ਦੀ ਡੈਥ ਹੋ ਗਈ ਆ ਤੇ ਇਹ ਇਕੱਲੀ ਰਹਿੰਦੀ ਸੀ। ਜ਼ਿਆਦਾ ਜੋ ਗੁਆਂਢ ਗੁਆਂਢ ਚੋਂ ਪਤਾ ਲੱਗਿਆ ਵੀ ਇਹ ਆਪਣੇ ਦੇਵੀਦਾਸ ਇਹਦੇ ਪੇਕੇ ਆ ਤਾਂ ਉੱਥੇ ਹੀ ਰਹਿੰਦੇ, ਇਹਦੇ ਬੱਚੇ ਵੀ ਉੱਥੇ ਹੀ ਰਹਿੰਦੇ ਸੀ। ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਇਹਨਾਂ ਨੇ ਆ ਜਿਹੜੇ ਬੰਦੇ ਇੰਜਰਡ ਹੋਏ ਆ, ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤਾ ਸੀ ਤੇ ਜੋ ਇਹਨਾਂ ਦੇ ਇਹ ਜਠਾਣੀ ਆ, ਉਹਦੇ ਕਹਿਣ ਤੋਂ ਵੀ ਇਹਨਾਂ ਦੇ ਨਾਲ ਘੱਟ ਸੀ। ਇਹਨਾਂ ਨੇ ਕੰਧ ਕੀਤੀ ਆ ਸੈਂਟਰ 'ਚ, ਉਹਦਾ ਵੱਖਰਾ ਕਰ ਦਿੱਤਾ ਸੀ। ਤੇ ਅੱਜ ਪਟਾਕਿਆਂ ਦਾ ਇੱਥੇ ਕੰਮ ਚੱਲ ਰਿਹਾ ਸੀ ਇਲੀਗਲ ਆ, ਤੇ ਉਹਦੇ ਬਾਰੇ ਜੋ ਇਹਨਾਂ ਇਹ ਵੀ ਦੱਸ ਰਹੇ ਵੀ ਸਾਨੂੰ ਵੀ ਇਸ ਬਾਰੇ ਕੋਈ ਨਹੀਂ ਸੀ ਪਤਾ। ਪਿੰਡ ਦੇ ਆ ਮੈਂਬਰ ਸਾਹਿਬ ਆ, ਸਾਬਕਾ ਸਰਪੰਚ ਆ ਬੀਬੀ, ਇਹਨਾਂ ਦੇ ਕਹਿਣ ਮੁਤਾਬਕ ਵੀ ਕੋਈ ਪਤਾ ਨਹੀਂ ਸੀ ਸਾਨੂੰ ਕਿਸੇ ਨੂੰ ਵੀ। ਇਹ ਬੰਦਿਆਂ ਨੇ ਆਣ ਕੇ ਪਟਾਕੇ ਚਲਾਉਂਦੇ, ਉਹ ਕੋਈ ਬ- ਉਹਨੂੰ ਪਟਾਸ਼ ਨੂੰ ਅੱਗ ਲੱਗ ਗਈ, ਉਹਦੇ ਕਰਕੇ ਫਿਰ ਉਹ ਉੱਪਰ ਪਟਾਕਾ ਆਪਣੇ ਹੋਣ ਦੇ ਨਾਲ ਇਹ ਕੰਧ ਡਿੱਗ ਪਈ ਇਹਨਾਂ ਦੀ, ਉਹਦੇ ਫਿਰ ਥੱਲੇ ਆਣ ਕੇ ਸੱਟਾਂ ਲੱਗੀਆਂ ਇਹਨਾਂ ਦੇ।
ਕਿੰਨੇ ਲੋਕ ਇੰਜਰਡ ਹੋਏ?
ਸੱਤ ਟੋਟਲ ਦੱਸਦੇ ਆ, ਇੱਕ ਲੇਡੀ ਆ, ਇੱਕ ਸੋਨੂ ਸਿੰਘ ਆ ਮੁੰਡਾ ਇਹਨਾਂ ਦੇ ਪਿੰਡ ਦਾ ਹੀ ਸੋਨੂ, ਤੇ ਬਾਕੀ ਪੰਜ ਉਹਨਾਂ ਦੇ ਰਿਸ਼ਤੇਦਾਰ ਆ ਪਿੰਡਰ ਪਿੰਡ ਦੇ।
ਲੇਡੀ ਜਿਹੜੀ ਆ ਉਹਦਾ ਨਾਂ ਕੀ ਹੈਗਾ ਜੀ?
ਕੁਲਦੀਪ ਕੌਰ।
ਕੁਲਦੀਪ ਕੌਰ ਜਿਹੜੀ ਆ ਉਹ ਘਰ ਦੀ ਮਾਲਕ ਹੈਗੀ ਆ?
ਮਾਲਕ।
ਉਹ ਇੱਥੇ ਰਹਿੰਦੇ ਪਏ ਸੀ?
ਨਹੀਂ, ਜੋ ਇਹਨਾਂ ਦਾ ਹੁਣ ਗੁਆਂਢ ਚ ਦੱਸਣ ਦਾ ਇਹਨਾਂ ਦਾ ਹੈਗਾ ਵੀ ਉਹਦੇ ਹਸਬੈਂਡ ਦੀ ਡੈਥ ਹੋ ਗਈ, ਪਹਿਲਾਂ ਬਾਰਾਂ ਤੇਰਾਂ ਸਾਲ ਜੰਡਿਆਲੇ ਰਹੀ ਆ।
ਕਿੰਨੀ ਕੁ ਦੇਰ ਹੋਈ ਸਰ ਕੰਮ ਚੱਲਦੇ ਨੂੰ?
ਡੈਥ ਇਹ ਦੋ- ਅਹ ਮਹੀਨਾ ਕੁ ਹੋਇਆ, ਦੋ ਕੁ ਮਹੀਨੇ ਤੋਂ ਕਿਰਾਏ ਤੇ ਲਿਆ ਸੀ ਤੇ ਮਹੀਨੇ ਕੁ ਤੋਂ ਕਹਿੰਦੇ ਆ ਵੀ ਇਹ ਕੰਮ ਇਹਨਾਂ ਦਾ ਚੱਲਿਆ ਇੱਥੇ।
ਜਿਹੜੇ ਭਿੰਡਰ ਅਹ ਪਿੰਡ ਦੇ ਲੋਕ ਜਿਹੜੇ ਕੰਮ ਕਰਦੇ ਸੀ, ਕਿ ਇਹ ਜਿਹੜੀ ਫੈਕਟਰੀ ਲਗਾਈ ਗਈ ਸੀ ਭਿੰਡਰ ਪਿੰਡ ਵਾਲਿਆਂ ਨੇ ਲਗਾਈ ਸੀ ਗਈ ਸੀ?
ਇਹ ਤਾਂ ਜੇ ਇਨਵੈਸਟੀਗੇਸ਼ਨ ਹੁਣ ਕਰਾਂਗੇ, ਪਤਾ ਕਰਾਂਗੇ, ਬਿਆਨ ਲੈਣੇ ਜਾ ਕੇ, ਉਹਦੇ ਤੋਂ ਗੱਲ ਕਲੀਅਰ ਹੋਊਗੀ। ਅਜੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ।
ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਜਿਹੜਾ ਵਾ ਇੱਕ ਮੁਲਾਜ਼ਮ ਵੀ ਇਨਵੋਲਵ ਹੈਗਾ ਵਾ।
ਮੁਲਾਜ਼ਮ ਹੋਊਗਾ ਤਾਂ ਬਿਲਕੁਲ ਉੱਤੇ ਕਾਰਵਾਈ ਕੀਤੀ ਜਾਊਗੀ। ਅਗਰ ਜੇ ਇਦਾਂ ਦੀ ਕੋਈ ਗੱਲ ਨੋਟਿਸ 'ਚ ਆਉਂਦੀ ਆ ਤੇ ਬਿਲਕੁਲ ਉਹਦਾ ਹੋਊਗਾ ਮੁਲਾਜ਼ਮ। ਉਹ ਜਿਹੜਾ ਬੰਦਾ ਉਹ ਜੰਡਿਆਲੇ ਦਾ ਦੱਸ ਰਹੇ ਆ, ਜਿਹੜੇ ਬੰਦੇ ਨੇ ਗੱਲਬਾਤ ਕਰਾਈ ਆ, ਮੁਲਾਜ਼ਮ ਨਹੀਂ, ਉਹ ਕੋਈ ਜੂਸ ਦੀ ਰੇਹੜੀ ਲਵਾਉਂਦਾ।
ਨਹੀਂ, ਦੱਸਿਆ ਜਾ ਰਿਹਾ ਕਿ ਜਿਹੜੇ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ ਵਾ ਉਹਦੇ ਵਿੱਚ ਅਨਵ- ਅਹ ਮੁਲਾਜ਼ਮ ਵੀ ਜਿਹੜੇ ਨੇ ਉਹ ਵੀ ਇਨਵੋਲਵ ਹੈਗਾ ਇੱਕ ਲੜਕਾ ਇੱਕ ਜਾਣਾ ਤੇ ਬਾਕੀ ਦੋ ਜਾਣੇ ਜਿਹੜੇ ਨੇ ਭਿੰਡਰ ਪਿੰਡ ਦੇ ਨੇ।
ਉਹ ਤਾਂ ਫਿਰ ਹੁਣ ਇਹ ਜਾ ਕੇ ਪਤਾ ਕਰਦੇ ਜਿਹੜੇ ਸੱਤ ਦੇ, ਮੈਂ ਉਹੀ ਗੱਲ ਕਹਿ ਰਿਹਾ ਵੀ ਜਿਹੜੇ ਸੱਤ ਬੰਦੇ ਇੰਜਰਡ ਹੋਏ ਆ, ਇਹ ਦੇਖ ਲੈਂਦੇ ਜਾ ਕੇ ਵੀ ਜੇ ਕੋਈ ਮੁਲਾਜ਼ਮ ਹੋਊਗਾ ਤਾਂ ਉਹ 'ਤੇ ਵੀ ਬਣਦੀ ਕਾਰਵਾਈ ਹੋਊਗੀ।